ਇਸ ਵੇਲੇ ਦੀ ਵੱਡੀ ਖਬਰ ਲੋਕ ਸਭਾ ਚੋਣਾਂ ਵਿਚਕਾਰ ਹਰਿਆਣਾ ਸਰਕਾਰ ਦੀ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ, ਹਰਿਆਣਾ ਸਰਕਾਰ ਦੇ ਵਿੱਚ BJP ਤੇ JJP ਦਾ ਗਠਬੰਧਨ ਟੁੱਟ ਸਕਦਾ ਹੈ। ਇਸ ਵੇਲੇ ਦੀ ਵੱਡੀ ਖਬਰ ਲੋਕ ਸਭਾ ਚੋਣਾਂ ਦੇ ਨਜ਼ਦੀਕ ਹੀ ਕਿਤੇ ਨਾ ਕਿਤੇ ਹੁਣ ਹਰਿਆਣਾ ਸਰਕਾਰ ਦੇ ਵਿੱਚ ਸਾਹਮਣੇ ਆ ਰਹੀ ਹੈ ਕਿ ਹਰਿਆਣਾ ਸਰਕਾਰ 'ਚ ਉਥਲ-ਪੁਥਲ ਮੱਚਦੀ ਦੇਖੀ ਜਾ ਸਕਦੀ ਹੈ, ਕਿਉਂਕਿ ਜਿਸੇ ਤਰੀਕੇ ਦੇ ਨਾਲ ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ ਤੇ ਸੀਟ ਸ਼ੇਅਰਿੰਗ ਨੂੰ ਲੈ ਕੇ ਸੂਤਰਾਂ ਮੁਤਾਬਕ ਖਬਰ ਸਾਹਮਣੇ ਆ ਰਹੀ ਹੈ ਕਿ ਸੀਟ ਸ਼ੇਅਰਿੰਗ ਨੂੰ ਲੈ ਕੇ BJP ਤੇ JJP ਦੇ ਵਿੱਚ ਕਿਤੇ ਨਾ ਕਿਤੇ ਸਲਾਹ ਮਸ਼ਵਰਾ ਜਿਹੜਾ ਚੱਲਦਾ ਆ ਰਿਹਾ ਸੀ ਕਾਫੀ ਲੰਬੇ ਸਮੇਂ ਤੋਂ, ਉਸ ਦੇ ਵਿੱਚ ਸਲਾਹ ਬਣਦੀ ਨਹੀਂ ਨਜ਼ਰ ਆ ਰਹੀ ਹੈ, ਸਹਿਮਤੀ ਬਣਦੀ ਨਹੀਂ ਨਜ਼ਰ ਆ ਰਹੀ ਹੈ ਦੋਵਾਂ ਪਾਰਟੀਆਂ ਦੇ ਵਿੱਚ, ਜਿਸ ਕਰਕੇ ਸੂਤਰਾਂ ਮੁਤਾਬਕ ਖਬਰ ਸਾਹਮਣੇ ਆ ਰਹੀ ਹੈ ਕਿ ਅੱਜ ਜਾਣੀ 1 ਵਜੇ ਦੇ ਨਜ਼ਦੀਕ ਚੰਡੀਗੜ੍ਹ ਦੇ ਵਿੱਚ ਹਰਿਆਣਾ ਰਾਜ ਭਵਨ ਦੇ ਵਿੱਚ ਸਾਰੀਆਂ ਸਰਕਾਰੀਆਂ ਪਾਰਟੀਆਂ ਜਿਨ੍ਹਾਂ ਦਾ ਗੱਠਜੋੜ ਸੀਗਾ ਹਰਿਆਣਾ ਸਰਕਾਰ ਦੇ ਵਿੱਚ, ਉਹਨਾਂ ਦੀ ਇੱਕ ਮੀਟਿੰਗ ਹੋਣ ਜਾ ਰਹੀ ਹੈ, ਜਿਸ ਦੇ ਵਿੱਚ BJP, JJP ਤੇ ਜਿਹੜੀ ਹੋਰ ਪਾਰਟੀਆਂ ਦੇ ਵਿਧਾਇਕ ਬਣੇ ਸਨ, ਆਜ਼ਾਦ ਉਮੀਦਵਾਰ ਸਨ, ਜਿਹੜੇ ਆਜ਼ਾਦ ਵਿਧਾਇਕ ਸਨ, ਉਹਨਾਂ ਸਾਰਿਆਂ ਦੀ ਬੈਠਕ ਹੋਵੇਗੀ ਹਰਿਆਣਾ ਰਾਜ ਭਵਨ ਦੇ ਵਿੱਚ, ਜਿੱਥੇ BJP ਵੱਲੋਂ ਅਸਤੀਫਾ ਦਿੱਤਾ ਜਾ ਸਕਦਾ ਹੈ, ਜਿਹੜੇ ਮੰਤਰੀ ਮੰਡਲ ਆ ਉਸ ਦੇ ਵੱਲੋਂ ਅਸਤੀਫਾ ਦਿੱਤਾ ਜਾ ਸਕਦਾ ਹੈ ਤੇ ਇਸ ਤੋਂ ਬਾਅਦ ਮੁੜ ਤੋਂ ਦੁਬਾਰਾ ਜਿਹੜੇ ਮੰਤਰੀ ਬਣਨਗੇ। ਤਾਂ ਇਸ ਦੇ ਵਿੱਚ ਦੱਸਿਆ ਜਾ ਰਿਹਾ, ਸੂਤਰਾਂ ਮੁਤਾਬਕ ਖਬਰ ਸਾਹਮਣੇ ਆ ਰਹੀ ਹੈ ਕਿ JJP ਦਾ ਸਮਰਥਨ ਨਹੀਂ ਰਹੇਗਾ, ਜਿਸ ਤੋਂ ਬਾਅਦ ਸੂਤਰਾਂ ਮੁਤਾਬਕ ਖਬਰ ਇਹ ਵੀ ਸਾਹਮਣੇ ਆ ਰਹੀ ਹੈ ਕਿ ਹਰਿਆਣਾ ਨੂੰ ਨਵਾਂ CM ਚਿਹਰਾ ਮਿਲ ਸਕਦਾ ਹੈ, ਜਿਸ ਦੇ ਵਿੱਚ ਸੰਜੇ ਭਾਟੀਆ ਦਾ ਨਾਂ ਲਗਾਤਾਰ ਸਾਹਮਣੇ ਆ ਰਿਹਾ। ਹਾਲਾਂਕਿ ਕੁਝ ਸਮੇਂ ਬਾਅਦ ਮੀਟਿੰਗ ਹੋਣ ਤੋਂ ਮਗਰੋਂ ਹੀ ਇਸ ਦਾ ਅਸਲ ਦੇ ਵਿੱਚ ਪੁਸ਼ਟੀ ਕੀਤੀ ਜਾ ਸਕਦੀ ਹੈ, ਪਰ ਜਿਸ ਮੁਤਾਬਕ ਲਗਾਤਾਰ ਹੀ ਸੂਤਰਾਂ ਮੁਤਾਬਕ ਖਬਰ ਸਾਹਮਣੇ ਆ ਰਹੀ ਹੈ ਕਿ ਇਹ ਮੀਟਿੰਗ ਅੱਜ 1 ਵਜੇ ਦੇ ਕਰੀਬ ਚੰਡੀਗੜ੍ਹ ਹਰਿਆਣਾ ਰਾਜ ਭਵਨ ਦੇ ਵਿੱਚ ਹੋਵੇਗੀ, ਜਿਸ ਦੇ ਵਿੱਚ ਅਰਜੁਨ ਮੁੰਡਾ ਤੇ ਤਰੁਣ ਚੁੱਗ ਆਬਜ਼ਰਵਰ ਵਜੋਂ ਸ਼ਿਰਕਤ ਕਰਨਗੇ। ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਲਗਾਤਾਰ ਹੀ ਖਬਰਾਂ ਇਹ ਵੀ ਸਾਹਮਣੇ ਆ ਰਹੀਆਂ ਕਿ ਹਰਿਆਣਾ ਸਰਕਾਰ ਦੀ ਕੈਬਨਿਟ ਅੱਜ ਸਾਮੂਹਿਕ ਅਸਤੀਫਾ ਵੀ ਦੇ ਸਕਦੀ ਹੈ, ਜਿਸ ਤੋਂ ਬਾਅਦ ਹਰਿਆਣਾ ਸਰਕਾਰ ਦੀ ਨਵੀਂ ਕੈਬਨਿਟ ਬਣਾਈ ਜਾ ਸਕਦੀ ਹੈ ਤੇ ਇਸ ਨਵੀਂ ਸਰਕਾਰ ਦੇ ਸਮਰਥਨ ਦੇ ਵਿੱਚ JJP ਵੱਲੋਂ ਸਾਹਮਣੇ ਆਪਣੇ ਜਿਹੜਾ ਗੱਠਜੋੜ ਸੀ ਉਸ ਨੂੰ ਤੋੜ ਦਿੱਤਾ ਜਾਵੇਗਾ ਤੇ ਜਿਹੜਾ ਗਠਬੰਧਨ ਸੀ ਉਸ ਦੇ ਵਿੱਚ BJP ਵੱਲੋਂ ਆਪਣੀ ਮੁੜ ਤੋਂ ਜਿਹੜਾ ਕੌਨਫੀਡੈਂਸ ਮੋਸ਼ਨ ਜ਼ਰੀਏ ਆਪਣੀ ਨਵੀਂ ਸਰਕਾਰ ਬਣਾਉਣ ਦੇ ਲਈ ਨਵੀਂ ਕੈਬਨਿਟ ਦਾ ਜਿਹੜਾ ਕਿਤੇ ਨਾ ਕਿਤੇ ਹਰਿਆਣਾ ਸਰਕਾਰ ਦੇ ਵਿੱਚ ਨਵੀਂ ਕੈਬਨਿਟ ਬਣਾਈ ਜਾ ਸਕਦੀ ਹੈ। ਤਾਂ ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਨਵਾਂ ਚਿਹਰਾ ਵੀ ਦੇਖਣ ਨੂੰ ਮਿਲ ਸਕਦਾ ਹੈ ਹਰਿਆਣਾ ਸਰਕਾਰ ਦੇ ਵਿੱਚ, ਜਿਸ ਦੇ ਵਿੱਚ ਸੰਜੇ ਭਾਟੀਆ ਦਾ ਨਾਂ ਲਗਾਤਾਰ ਸਾਹਮਣੇ ਆ ਰਿਹਾ। ਤਾਂ ਦੱਸ ਦਈਏ ਕਿ ਲੋਕ ਸਭਾ ਚੋਣਾਂ ਜਿਵੇਂ ਜਿਵੇਂ ਨਜ਼ਦੀਕ ਆ ਰਹੀਆਂ ਨੇ, ਹਰੇਕ ਸੂਬੇ ਦੇ ਵਿੱਚ, ਹਰੇਕ ਸਟੇਟ ਦੇ ਵਿੱਚ ਕਿਤੇ ਨਾ ਕਿਤੇ ਸਰਕਾਰਾਂ ਦੇ ਵਿੱਚ ਉਥਲ-ਪੁਥਲ ਮਚੀ ਹੋਈ ਨਜ਼ਰ ਆ ਰਹੀ ਹੈ। ਸੀਟ ਸ਼ੇਅਰਿੰਗ ਨੂੰ ਲੈ ਕੇ ਕਿਤੇ ਨਾ ਕਿਤੇ ਸਹਿਮਤੀਆਂ ਬਣਦੀਆਂ ਨਹੀਂ ਨਜ਼ਰ ਆ ਰਹੀਆਂ ਨੇ, ਜਿਸ ਵਿਚਕਾਰ ਇਹ ਵੀ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ JJP ਵੱਲੋਂ BJP ਤੋਂ ਇੱਕ ਤੋਂ ਦੋ ਸੀਟ ਸ਼ੇਅਰਿੰਗ ਦੇ ਲਈ ਮੰਗੀ ਗਈ ਸੀ, ਪਰ ਜਿਸ ਤੋਂ ਬਾਅਦ ਜਦੋਂ BJP ਵੱਲੋਂ JJP ਨੂੰ ਸੀਟ ਸ਼ੇਅਰਿੰਗ ਦੇਣ ਦੇ ਲਈ ਮਨਾ ਕਰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਲਗਾਤਾਰ ਹੀ JJP ਵੱਲੋਂ BJP ਨੂੰ ਸਮਰਥਨ ਦੇਣ ਤੋਂ ਵੀ ਇਨਕਾਰ ਕਰ ਦਿੱਤਾ ਗਿਆ, ਜਿਸ ਮਗਰੋਂ ਅੱਜ ਇੱਕ ਵੱਡੀ ਮੀਟਿੰਗ ਹੋਣ ਜਾ ਰਹੀ ਹੈ ਹਰਿਆਣਾ ਰਾਜ ਭਵਨ ਦੇ ਵਿੱਚ ਚੰਡੀਗੜ੍ਹ 'ਚ, ਜਿਸ ਦੇ ਵਿੱਚ ਅਰਜੁਨ ਮੁੰਡਾ ਤੇ ਤਰੁਣ ਚੁੱਗ ਆਬਜ਼ਰਵਰ ਵਜੋਂ ਵੀ ਪਹੁੰਚਣਗੇ। ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਡਿਪਟੀ ਸੀਐਮ ਦੁਸ਼ਯੰਤ ਚੌਟਾਲਾ ਵੱਲੋਂ ਵੀ ਕੁਝ ਸਮੇਂ ਪਹਿਲਾਂ ਦਿੱਲੀ 'ਚ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕੀਤੀ ਗਈ ਸੀ ਸੀਟ ਸ਼ੇਅਰਿੰਗ ਨੂੰ ਲੈ ਕੇ, ਪਰ ਉਸ ਦੇ ਮਗਰੋਂ ਹੀ ਜਦੋਂ BJP ਵੱਲੋਂ ਇਸ ਦੇ ਨਾਲ ਮੀਟਿੰਗ ਕੀਤੀ ਜਾਂਦੀ ਹੈ, ਸਹਿਮਤੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸੇ ਵਿਚਕਾਰ ਇੱਕ ਤੋਂ ਦੋ ਸੀਟਾਂ ਮੰਗੀਆਂ ਜਾਂਦੀਆਂ ਨੇ JJP ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ। ਪਰ ਇਸੇ ਵਿਚਕਾਰ ਜਦੋਂ ਸੀਟਾਂ ਦੇਣ ਤੋਂ ਇਨਕਾਰ ਕਰਦੇ ਹੋਏ ਨਜ਼ਰ ਆਉਂਦੀ ਹੈ BJP, ਤਾਂ ਉਸ ਤੋਂ ਬਾਅਦ ਰੋਸ ਵਜੋਂ JJP ਵੱਲੋਂ ਇਹ ਗਠਬੰਧਨ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਅੱਜ ਇੱਕ ਮੀਟਿੰਗ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਇਹ ਸਾਰੇ ਜਿੰਨੇ ਵੀ ਖਬਰਾਂ ਸਾਹਮਣੇ ਆ ਰਹੀਆਂ ਨੇ, ਇਸ ਦੇ ਉੱਤੇ ਪੁਸ਼ਟੀ ਹੋ ਜਾਵੇਗੀ ਕਿ ਕਿਹੜਾ ਸੀਐਮ ਚਿਹਰਾ ਅੱਜ ਸਾਹਮਣੇ ਆਉਂਦਾ ਹੈ ਜਾਂ ਫਿਰ ਮਨੋਹਰ ਲਾਲ ਖੱਟੜ ਹੀ ਸੀਐਮ ਚਿਹਰਾ ਰਹਿੰਦੇ ਨੇ, ਜਿਹੜਾ ਮੁੜ ਤੋਂ ਕੈਬਨਿਟ ਬਣਾਈ ਜਾਵੇਗੀ, ਇਸ ਦੇ ਵਿੱਚ ਕਿਹੜੇ-ਕਿਹੜੇ ਨਾਂ ਐਲਾਨੇ ਜਾਂਦੇ ਨੇ। ਇਹ ਸਾਰਾ ਲੋਕ ਸਭਾ ਚੋਣਾਂ ਨਜ਼ਦੀਕ ਜਿਸ ਤਰੀਕੇ ਦੇ ਨਾਲ ਹੁੰਦਾ ਜਾ ਰਿਹਾ, ਤਾਂ ਕਿਤੇ ਨਾ ਕਿਤੇ ਲੋਕਾਂ 'ਚ ਇਹ ਵੀ ਚਰਚਾ ਦੇਖਣ ਨੂੰ ਮਿਲ ਰਹੀ ਹੈ ਕਿ BJP ਦੇ ਵਿੱਚ ਵੀ ਕੁਝ ਸਹੀ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਪਹਿਲਾਂ ਵੱਡੇ ਚਰਚਾਵਾਂ ਚੱਲਦੀਆਂ ਸਨ ਕਿ ਕਾਂਗਰਸ ਦੇ ਵਿੱਚ ਹੀ ਸਾਰਾ ਉਥਲ-ਪੁਥਲ ਨਜ਼ਰ ਆ ਰਹੀ ਹੈ, ਤੋੜ-ਜੋੜ ਦੀ ਰਾਜਨੀਤੀ ਦੇਖਣ ਨੂੰ ਮਿਲ ਰਹੀ ਹੈ, ਪਰ ਹੁਣ ਇੱਥੇ ਹਰਿਆਣਾ ਦੇ ਵਿੱਚ ਵੀ ਕਿਤੇ ਨਾ ਕਿਤੇ BJP ਡਗਮਗਾਉਂਦੀ ਨਜ਼ਰ ਆ ਰਹੀ ਹੈ। ਤਾਂ ਇਸੇ ਵਿਚਕਾਰ ਦੱਸ ਦਈਏ ਕਿ ਕੁਝ ਹੀ ਸਮੇਂ ਦੇ ਵਿੱਚ ਇਹ ਚੰਡੀਗੜ੍ਹ ਦੇ ਹਰਿਆਣਾ ਰਾਜ ਭਵਨ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਕਾਫੀ ਵੱਡੇ ਪੈਮਾਨੇ ਤੇ ਵੱਡੇ ਆਗੂ, ਵਿਧਾਇਕ ਤੇ ਇਸ ਦੇ ਨਾਲ ਹੀ ਅਰਜੁਨ ਮੁੰਡਾ ਤੇ ਤਰੁਣ ਚੁੱਘ ਵੀ ਆਬਜ਼ਰਵਰ ਵਜੋਂ ਪਹੁੰਚਣਗੇ, ਜਿਸ ਤੋਂ ਬਾਅਦ ਮੀਟਿੰਗ ਮਗਰੋਂ ਇਹ ਨਾਂ ਐਲਾਨੇ ਜਾਣਗੇ, ਤਾਂ ਇਹ ਵੀ ਦੱਸਿਆ ਜਾਵੇਗਾ ਕਿ ਕੌਣ-ਕੌਣ BJP ਦੇ ਸਮਰਥਨ 'ਚ ਹੈ। ਹਾਲਾਂਕਿ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਇਹੀ ਸੂਤਰਾਂ ਮੁਤਾਬਕ ਸਾਹਮਣੇ ਆ ਰਿਹਾ ਹੈ ਕਿ JJP ਵੱਲੋਂ ਸਮਰਥਨ ਨਹੀਂ ਦਿੱਤਾ ਜਾਵੇਗਾ, ਪਰ ਇਹ ਹੁਣ ਕੁਝ ਸਮੇਂ ਬਾਅਦ ਹੀ ਪੁਸ਼ਟੀ ਕੀਤੀ ਜਾ ਸਕਦੀ ਹੈ। ਤਾਂ ਦੇਖਣਾ ਇਹ ਹੋਵੇਗਾ ਕਿ ਇਸ ਮੀਟਿੰਗ ਦੇ ਵਿੱਚ ਕਿਸ-ਕਿਸ ਮੁੱਦਿਆਂ ਨੂੰ ਲੈ ਕੇ BJP ਤੇ JJP ਤੇ ਇਸ ਦੇ ਨਾਲ ਹੋਰ ਵੱਖ-ਵੱਖ ਪਾਰਟੀਆਂ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ।